ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਦਿਖਾਵਾਂਗੇ। ਸਭ ਤੋਂ ਪਹਿਲਾਂ ਸਾਡੀ ਵੀਡੀਓ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਜ਼ਰੂਰ ਕਰਿਓ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਤੁਹਾਡਾ thank you, ਬਹੁਤ ਬਹੁਤ ਤੁਹਾਡਾ ਧੰਨਵਾਦ ਆਪਾਂ ਨੂੰ ਇੱਥੇ ਤੱਕ ਲੈ ਕੇ ਆਉਣ ਲਈ। ਅੱਗੇ ਵੀ ਆਪਣੇ ਚੈਨਲ ਨੂੰ ਸਪੋਰਟ ਕਰਿਓ, ਤੁਹਾਡੀ ਸਪੋਰਟ ਨਾਲ ਹੀ ਸਾਰਾ ਕੁਝ ਹੈ ਜੀ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੀਆਂ ਭੈਣਾਂ ਨਵੀਆਂ ਜੁੜੀਆਂ ਨੇ ਜੁੜੀਆਂ ਨੇ ਪੁਰਾਣੀਆਂ ਦਾ ਵੀ, ਜਿਨ੍ਹਾਂ ਦਾ ਆਪਣੇ ਕੋਲੇ ਕੰਮ ਚੱਲ ਰਿਹਾ ਹੈਗਾ, ਡੇਲੀ ਜੋ ਆਪਣੇ ਆਰਡਰ ਚੱਲ ਰਹੇ ਨੇਗੇ। ਬਹੁਤ ਬਹੁਤ thank you ਤੁਹਾਡਾ ਸਾਰਿਆਂ ਦਾ। ਰੱਬ ਦੀ ਕਿਰਪਾ ਨਾਲ ਆਪਣਾ ਕੰਮ ਬਹੁਤ ਵਧੀਆ ਚੱਲ ਰਿਹਾ ਹੈਗਾ ਤੇ ਮਸ਼ੀਨ ਵਰਕ ਵਗੈਰਾ ਦੇ ਵੀ ਸੂਟ ਚੱਲ ਰਹੇ ਨੇ। ਤੁਸੀਂ ਵੀ ਬਣਵਾਉਣਾ ਚਾਹੁੰਦੇ ਹੋਗੇ ਤਾਂ ਬਣਵਾ ਸਕਦੇ ਹੋਗੇ। ਜਿਹੜੀਆਂ ਭੈਣਾਂ ਕਮੈਂਟ ਕਰਕੇ ਕਹਿੰਦੀਆਂ ਨੇ ਤੁਹਾਡੇ ਹਾਈ ਰੇਟ ਨੇਗੇ, ਸਾਡੇ ਸ਼ਹਿਰ 'ਚੋਂ ਇੰਨੇ ਦਾ ਸੂਟ ਮਿਲ ਰਿਹਾ ਹੈਗਾ, ਜੀ ਸਦਕੇ ਜੀ ਤੁਸੀਂ ਲੈ ਸਕਦੇ ਹੋਗੇ। ਆਪਾਂ ਕਿਹੜਾ ਤੁਹਾਡੇ ਨਾਲ ਕੋਈ ਜ਼ਬਰਦਸਤੀ ਕਰ ਰਹੇ ਹਾਂਗੇ ਵੀ ਤੁਸੀਂ ਸਾਡੇ ਤੋਂ ਹੀ ਸੂਟ ਲਓ। ਜਿੱਥੋਂ ਤੁਹਾਨੂੰ ਠੀਕ ਰੇਟ ਮਿਲ ਰਿਹਾ, ਤੁਸੀਂ ਸੂਟ ਲੈ ਸਕਦੇ ਹੋਗੇ। ਜਿਨ੍ਹਾਂ ਭੈਣਾਂ ਕੋਲੇ ਆਪਣੇ ਸੂਟ ਜਾ ਰਹੇ ਨੇਗੇ, ਫੈਬਰਿਕ ਦਾ ਪਤਾ ਉਹਨਾਂ ਨੂੰ, ਕਿਹੜਾ ਬ੍ਰਾਂਡ ਜਾ ਰਿਹਾ ਉਹ ਪਤਾ ਹੈਗਾ। ਤੇ ਉਮੀਦ ਕਰਦੀ ਹਾਂ ਕਿ ਜਿਨ੍ਹਾਂ ਕੋਲੇ ਸੂਟ ਗਏ ਨੇ, ਸਟਿਚ ਕਰਵਾ ਕੇ ਸਟਿਚ ਕਰਕੇ ਪਾ ਲਏ ਹੋਣੇ ਉਹਨਾਂ ਨੇ, ਤੇ ਉਹਨਾਂ ਨੂੰ ਬਹੁਤ ਪਸੰਦ ਆ ਰਿਹਾ ਆਪਣਾ ਫੈਬਰਿਕ। ਤੇ ਆਪਣੇ ਕੋਈ ਰੇਟ ਜ਼ਿਆਦਾ ਨਹੀਂ ਹੈਗੇ, ਆਪਣੀਆਂ ਸਾਰੀਆਂ ਬੁਟੀਕਸ ਨਾਲੋਂ ਰੇਟ ਘੱਟ ਨੇਗੇ। ਆਪਣਾ ਸੌ ਡੇਢ ਸੌ ਦਾ ਆਪਾਂ ਮਾਰਜਨ ਰੱਖ ਕੇ ਪ੍ਰਿੰਟ ਸੂਟ ਆਪਾਂ ਦੇ ਦਿੰਦੇ ਆਂਗੇ, ਇਹਦੇ ਵਿੱਚੋਂ ਕੋਈ ਜ਼ਿਆਦਾ ਨਹੀਂ। ਇੱਕ ਆਪਾਂ ਨੂੰ ਕੰਮ ਕਰਦੇ ਆਂਗੇ ਬੁਟੀਕ ਦਾ ਰੱਖਣੇ ਪੈਂਦੇ ਨੇਗੇ, ਸੀਜ਼ਨ ਅਕੋਰਡਿੰਗ ਆਪਾਂ ਨੂੰ ਚੱਲਣਾ ਪੈਂਦਾ ਹੈਗਾ। ਤੇ ਜਿਹੜਾ ਅੱਜ ਮੈਂ ਸੂਟ ਪਾਇਆ ਹੋਇਆ ਜੀ, ਆਪਾਂ ਜੈਨੀਫਰ ਸਟੱਫ ਤੇ ਰੈਡੀ ਕੀਤਾ ਹੋਇਆਗਾ। ਇਹ ਦੇਖੋ, ਗਰਮੀ 'ਚ ਵੀ ਮੈਂ ਪਾ ਰੱਖਿਆ ਹੈਗਾ ਸਟੱਫ, ਇੰਨਾ ਲਾਈਟ weight ਆਪਾਂ ਨੂੰ ਪਤਾ ਵੀ ਨਹੀਂ ਚੱਲ ਰਿਹਾ ਹੈਗਾ ਪਾਏ ਦਾ, ਬਹੁਤ ਹਲਕਾ ਹੈਗਾ। ਇਹਦੇ ਉੱਪਰ ਆਪਾਂ ਕੀਤਾ ਸੀ ਆਰੀ ਵਰਕ, ਪੌਂਚਿਆਂ ਤੇ ਵਰਕ, ਘੇਰੇ ਦਾ ਕੰਮ ਕੀਤਾ ਤੇ ਬਾਜੂ ਦਾ। ਤੁਸੀਂ ਕੰਮ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ। ਦੁਪੱਟਾ ਗਾ ਜਿਹੜਾ ਆਪਾਂ ਰੱਖਿਆ ਹੈਗਾ ਉਹਦਾ ਚਨੌਨ ਦਾ, ਟਾਈ ਐਂਡ ਡਾਈ ਇੱਦਾਂ ਆਪਾਂ ਦੁਪੱਟਾ ਰੱਖਿਆ ਹੈਗਾ। ਤੁਸੀਂ ਇਹਨੂੰ ਕੋਈ ਵੀ ਸਟੱਫ ਤੇ ਰੈਡੀ ਕਰਵਾ ਸਕਦੇ ਹੋਗੇ। ਜੇ ਤੁਸੀਂ ਜੈਨੀਫਰ ਸਟੱਫ ਤੇ ਨਹੀਂ ਰੈਡੀ ਕਰਵਾਉਣਾ ਹੈਗਾ ਤਾਂ ਤੁਸੀਂ ਕਾਟਨ ਤੇ ਕਰਵਾ ਸਕਦੇ ਹੋਗੇ। ਜਿੱਦਾਂ ਤੁਹਾਡੀ ਚੁਆਇਸ ਹੈ ਕਿ ਤੁਸੀਂ ਚੁਆਇਸ ਅਨੁਸਾਰ ਆਪਣਾ ਕੰਮ ਕਰਵਾ ਸਕਦੇ ਹੋਗੇ। ਤੁਸੀਂ ਆਪਣੀ ਚੁਆਇਸ ਅਨੁਸਾਰ ਫੈਬਰਿਕ ਲਗਵਾ ਸਕਦੇ ਹੋ, ਦੁਪੱਟੇ ਦਾ ਫੈਬਰਿਕ ਲਗਵਾ ਸਕਦੇ ਹੋਗੇ, ਵਰਕ ਕਰਵਾ ਸਕਦੇ ਹੋਗੇ। ਸਾਨੂੰ WhatsApp ਦੇ ਉੱਪਰ ਆਪਣੀ ਪਿਕ ਸ਼ੇਅਰ ਕਰ ਸਕਦੇ ਹੋਗੇ ਵੀ ਅਸੀਂ ਇਦਾਂ ਦਾ ਸੂਟ ਰੈਡੀ ਕਰਵਾਉਣਾ ਹੈਗਾ। ਸੇਮ ਆਪਾਂ ਸੂਟ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਤੇ ਦੇਸਾਂ ਵਿਦੇਸ਼ਾਂ ਦੇ ਵਿੱਚ ਭੈਣਾਂ ਆਪਣੀ ਵੀਡੀਓ ਦੇਖ ਰਹੀਆਂ ਨੇਗੀਆਂ, ਬਹੁਤ ਭੈਣਾਂ ਆਪਣੀਆਂ ਬਾਹਰੋਂ ਨਵੀਆਂ ਜੁੜੀਆਂ ਨੇਗੀਆਂ, ਉਹਨਾਂ ਦਾ thank you. ਉਹਨਾਂ ਦਾ ਵੀ ਆਪਣੇ ਕੋਲੇ ਕੰਮ ਚੱਲ ਰਿਹਾ ਹੈਗਾ ਤੇ ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ ਆਪਣੀ ਬੁਟੀਕ ਤੋਂ ਸੂਟ। ਤੇ ਆਪਣਾ ਨੰਬਰ ਨੀਚੇ ਮੈਂਸ਼ਨ ਕੀਤਾ ਹੁੰਦਾ ਪਚਾਸੀ ਸਤਵੰਜਾ ਨੱਬੇ ਪੰਜ ਜ਼ੀਰੋ ਜ਼ੀਰੋ ਨੌ ਤੇ। ਆਪਾਂ ਨੂੰ ਜੀ ਸਿਰਫ WhatsApp ਤੇ ਮੈਸੇਜ ਕਰਨਾ, ਡਾਇਰੈਕਟ ਕਾਲ ਨਾ ਕਰਿਓ। ਆਪਾਂ ਡਾਇਰੈਕਟ ਕਾਲ ਹੁਣ ਕਿਸੇ ਦੀ ਨਹੀਂ ਚੱਕਦੇ ਹੈਗੇ, ਕਿਉਂਕਿ ਵਿੱਚ ਫਰਾਡ ਫੇਕ ਕਾਲਸ ਆਉਂਦੀਆਂ ਨੇਗੀਆਂ।
ਤਾਂ ਕਰਕੇ ਜਿਹੜਾ WhatsApp ਦੇ ਉੱਪਰ ਆਪਣਾ ਵੌਇਸ ਮੈਸੇਜ ਭੇਜ ਦਿਓ ਇੱਕ ਵਾਰੀ ਤੇ ਨੇਮ ਸੈਂਡ ਕਰ ਦਿਓ, ਤੇ ਆਪਾਂ WhatsApp ਤੇ ਹੀ ਰਿਪਲਾਈ ਕਰਾਂਗੇ। ਡਾਇਰੈਕਟ ਕਾਲ ਤੁਸੀਂ ਜਿੰਨੀਆਂ ਮਰਜ਼ੀ ਕਰ ਲਓ, ਆਪਾਂ ਡਾਇਰੈਕਟ ਕਾਲ ਕਿਸੇ ਦੀ ਵੀ ਨਹੀਂ ਚੱਕਣੀ ਹੈਗੀ, ਤੇ ਤਾਂ ਕਰਕੇ ਫੇਕ ਕਾਲਸ ਆਉਂਦੀਆਂ ਨੇਗੀਆਂ, ਤਾਂ ਕਰਕੇ ਆਪਾਂ ਕੋਈ ਫੋਨ ਨਹੀਂ ਚੱਕਦੇ ਹੈਗੇ। ਆਪਣਾ WhatsApp ਤੇ ਹੀ ਆਪਣਾ ਆਰਡਰ ਕਨਫਰਮ ਕਰਨ ਤੋਂ ਬਾਅਦ ਤੁਸੀਂ WhatsApp ਕਾਲ ਕਰ ਸਕਦੇ ਹੋਗੇ, ਗੱਲ ਕਰ ਸਕਦੇ ਹੋਗੇ। ਠੀਕ ਹੈ ਜੀ। ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂਗੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ। ਦੇਖੋ ਜੀ, ਪਹਿਲਾ ਸੂਟ ਹੈਗਾ ਇਹ ਕਾਟਨ ਦੇ ਉੱਪਰ ਆਪਾਂ ਰੈਡੀ ਕੀਤਾ ਹੈਗਾ। ਚਾਕ ਤੇ ਆਪਾਂ ਘੇਰੇ ਤੇ ਕਰਵਾਇਆ ਜੀ ਕੱਟ ਵਰਕ। ਆਪਾਂ ਬੇਸ ਨਾਲ ਦਾ ਹੀ ਕੱਟ ਵਰਕ ਰੱਖਿਆ ਹੈਗਾ। ਬੈਕ ਤੇ ਵੀ ਹੈਗਾ ਕੱਟ ਵਰਕ, ਬਾਜੂ ਤੇ ਵੀ ਹੈਗਾ। ਨੈਕ ਦਾ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋਗੇ। ਨਾਲ ਹੈਗੀ ਹੈ ਜੀ ਚਿਕਨ ਦੀ ਬਾਟਮ ਇਹਦੇ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈਗਾ, ਸਮਰ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈਗਾ ਤੇ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋ। ਫਿਲਹਾਲ ਆਪਣੇ ਕੋਲ ਇਹਦੇ ਨਾਲ ਦਾ ਨਹੀਂ ਕਲਰ ਹੈਗਾ, ਹੋਰ ਆਪਣੇ ਕੋਲ ਹੈਗੇ ਨੇ ਦੋ ਕਲਰ। ਨਾਲ ਆਪਾਂ ਰੱਖਿਆ ਹੈਗਾ ਕੋਟੇ ਦਾ ਦੁਪੱਟਾ ਪੀਚ ਕਲਰ ਦਾ ਹੀ। ਸਕਰੀਨਸ਼ਾਟ ਲੈ ਸਕਦੇ ਹੋਗੇ ਤੁਸੀਂ, ਐਵੇਂ ਸੂਟ ਰੈਡੀ ਕਰਵਾ ਸਕਦੇ ਹੋਗੇ। ਆਪਣੇ ਕੋਲੇ ਦੋ ਸੂਟ ਅਵੇਲੇਬਲ ਨੇਗੇ ਇਹਦੇ ਵਿੱਚ, ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਲੈ ਸਕਦੇ ਹੋ। ਪ੍ਰਾਈਸ ਹੈਗਾ ਗਾ ਇਹਨਾਂ ਦਾ ਬਾਰਾਂ ਸੌ, ਵਰਕ ਤੋਂ ਬਿਨਾ, ਸਿਲਾਈ ਤੋਂ ਬਿਨਾ ਬਾਰਾਂ ਸੌ ਪ੍ਰਾਈਸ ਹੈ, ਦੁਪੱਟੇ ਤੋਂ ਬਿਨਾ ਸੂਟ ਦਾ। ਫੈਬਰਿਕ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ, ਚਿਕਨ ਦੀ ਬਾਟਮ ਹੈਗੀ ਨਾਲ। ਕਲਰ ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਨੇਗੇ। ਦੇਖੋ, ਸਕਰੀਨਸ਼ਾਟ ਲੈ ਲਿਓ ਜੀ ਤੇ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋ ਐਵੇਂ ਜਿੱਦਾਂ ਮੈਂ ਤੁਹਾਨੂੰ ਦਿਖਾਇਆ ਹੈਗਾ। ਇਹ ਹੈਗਾ ਜੀ ਦੂਜਾ ਸੂਟ ਜਿਹੜੇ ਆਪਣੇ ਕੋਲੇ ਰਹਿੰਦੇ ਨੇਗੇ, ਤੁਸੀਂ ਲੈ ਸਕਦੇ ਹੋ। ਦੇਖੋ, ਇਹਦੇ ਵੀ ਨਾਲ ਹੈਗੀ ਹੈਗੀ ਚਿਕਨ ਦੀ ਬਾਟਮ। ਤੁਸੀਂ ਟਾਈ ਐਂਡ ਡਾਈ ਦੁਪੱਟਾ ਕਰਵਾਉਣਾ ਚਾਹੁੰਦੇ ਹੋ, ਦੁਪੱਟਾ ਕਰਵਾ ਸਕਦੇ ਹੋਗੇ। ਜੇ ਐ ਐਵੇਂ ਦਾ ਹੀ ਸ਼ਰਟ ਨਾਲ ਦਾ ਦੁਪੱਟਾ ਕਰਵਾਉਣਾ ਤਾਂ ਤੁਸੀਂ ਸ਼ਰਟ ਨਾਲ ਦਾ ਵੀ ਦੁਪੱਟਾ ਕਰਵਾ ਸਕਦੇ ਹੋਗੇ। ਕੱਟ ਵਰਕ ਕਰਵਾਉਣਾ ਚਾਹੋਗੇ, ਕਰਵਾ ਸਕਦੇ ਹੋਗੇ। ਫੈਬਰਿਕ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ, ਆਰਾਮਦਾਇਕ। ਨਾਲ ਹੈਗੀ ਹੈ ਜੀ ਵਾਈਟ ਕਲਰ ਦੀ ਚਿਕਨ ਦੀ ਬਾਟਮ। ਸਕਰੀਨਸ਼ਾਟ ਲੈ ਲਓ, ਆਪਣਾ ਸੂਟ ਰਖਵਾ ਸਕਦੇ ਹੋਗੇ। ਬਾਰਾਂ ਸੌ ਪ੍ਰਾਈਸ ਹੈਗਾ। ਤੁਸੀਂ ਪਲਾਜ਼ੋ ਨਾਲ ਕਰਵਾਉਣਾ, ਪਲਾਜ਼ੋ ਨਾਲ ਵੀ ਕਰਵਾ ਸਕਦੇ ਹੋ। ਇਹ ਤੇ ਵਰਕ ਕਰਵਾਉਣਾ ਹੈਗਾ ਸ਼ਰਟ ਤੇ ਕੋਈ ਵੀ ਡਿਜ਼ਾਈਨ ਦਾ, ਤੁਸੀਂ ਉਵੇਂ ਵੀ ਕਰਵਾ ਸਕਦੇ ਹੋਗੇ। ਇਹਦੇ ਵਿੱਚ ਦੂਜਾ ਕਲਰ ਹੈਗਾ ਗਾ ਬੇਬੀ ਪਿੰਕ।
ਦੇਖੋ, ਇਹਦੇ ਨਾਲ ਵੀ ਹੈਗੀ ਹੈਗੀ ਚਿਕਨ ਦੀ ਬਾਟਮ। ਬਹੁਤ ਜ਼ਿਆਦਾ ਸੋਹਣਾ ਕੰਬੀਨੇਸ਼ਨ ਹੈਗਾ। ਜਦੋਂ ਸੂਟ ਰੈਡੀ ਹੋ ਜਾਂਦਾ ਹੈਗਾ, ਫਿਰ ਇਸ ਤੋਂ ਵੀ ਜ਼ਿਆਦਾ ਗ੍ਰੇਸ ਆਉਂਦੀ ਹੈਗੀ ਸੂਟ ਦੀ। ਫਿਲਹਾਲ ਆਪਾਂ ਤੁਹਾਨੂੰ ਇਦਾਂ ਹੀ ਫੈਬਰਿਕ ਦਿਖਾਉਂਦੇ ਹੈਗੇ, ਜਦੋਂ ਤੁਸੀਂ ਸਟਿਚ ਕਰਵਾ ਲੈਣਗੇ ਬਹੁਤ ਸੋਹਣਾ ਸੂਟ ਬਣ ਜਾਂਦਾ ਹੈਗਾ। ਇਹਦਾ ਪ੍ਰਾਈਸ ਵੀ ਹੈਗਾ ਗਾ ਬਾਰਾਂ ਸੌ। ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਆਪਾਂ ਨੂੰ ਮੈਸੇਜ ਕਰ ਸਕਦੇ ਹੋ, ਆਪਣਾ ਸੂਟ ਰਖਵਾ ਸਕਦੇ ਹੋਗੇ। ਪਰ ਕੱਲੀ ਸ਼ਰਟ ਨਹੀਂ ਮਿਲੂਗੀ, ਸ਼ਰਟ ਲਈ ਮੈਸੇਜ ਨਾ ਕਰਿਓ ਕਿਉਂਕਿ ਸੂਟ ਖਰਾਬ ਹੋ ਜਾਂਦਾ ਨਾ ਫਿਰ ਸਾਰਾ ਸੂਟ। ਇਹ ਐਵੇਂ ਹੀ ਸੂਟ ਆਏ ਹੋਏ ਨੇ ਚਿਕਨ ਦੀ ਬਾਟਮ ਨਾਲ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਲੈ ਸਕਦੇ ਹੋ, ਫੁੱਲ ਸੂਟ ਹੀ ਮਿਲੂਗਾ, ਕੱਲੀ ਸ਼ਰਟ ਨਹੀਂ ਮਿਲਦੀ। ਵਰਕ ਵਗੈਰਾ ਕਰਵਾਉਣਾ ਉਹ ਕਰਵਾ ਸਕਦੇ ਹੋਗੇ। ਇੱਕ ਵਰਕ ਵਾਲੇ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ, ਦੇਖੋ ਪਿਓਰ ਕਾਟਨ ਦੇ ਉੱਪਰ ਕੰਮ ਹੋਇਆ ਹੋਇਆ ਹੈਗਾ ਸਾਰਾ। ਇਹ ਸ਼ਰਟ ਹੈਗੀ, ਤੁਸੀਂ ਪਾਰਟੀ ਵੇਅਰ ਜਿੱਦਾਂ ਮਰਜ਼ੀ ਇਹਨੂੰ ਬਣਵਾ ਸਕਦੇ ਹੋਗੇ, ਗਰਮੀਆਂ ਦੇ ਵਿੱਚ ਕੋਈ ਵੀ ਛੋਟਾ ਮੋਟਾ ਫੰਕਸ਼ਨ ਆਉਂਦਾ ਹੈਗਾ। ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ, ਪੈਰਟ ਕਲਰ ਦਾ ਸੂਟ ਹੈ, ਪਲੇਨ ਹੈਗੀ ਹੈਗੀ ਨਾਲ ਬਾਟਮ। ਬਾਟਮ ਪਲੇਨ ਹੈ ਜੀ। ਕਹਿੰਦੇ ਨੇਗੇ ਵੀ ਬਾਟਮ ਤੁਸੀਂ ਖੋਲ ਕੇ ਦਿਖਾਓ, ਖੋਲ ਕੇ ਅਸੀਂ ਤਾਂ ਨਹੀਂ ਦਿਖਾਉਂਦੇ ਕਿਉਂਕਿ ਪਲੇਨ ਹੁੰਦੀ ਹੈ ਨਾ ਬਾਟਮ, ਬਾਟਮ ਤੇ ਕੋਈ ਵਰਕ ਵਗੈਰਾ ਨਹੀਂ ਹੁੰਦਾ, ਤਾਂ ਕਰਕੇ। ਦੇਖੋ ਪਲੇਨ ਬਾਟਮ ਹੈਗੀ, ਸਕਰੀਨਸ਼ਾਟ ਲੈ ਸਕਦੇ ਹੋਗੇ। ਦੇਖੋ ਇਹਦਾ ਪ੍ਰਾਈਸ ਹੈਗਾ ਗਾ ਸਾਢੇ ਬਾਈ ਸੌ। ਸਕਰੀਨਸ਼ਾਟ ਲੈ ਸਕਦੇ ਹੋ ਕਿਉਂਕਿ ਇਹਦੇ ਵਿੱਚ ਸਾਰਾ ਕੰਮ ਹੋਇਆ ਹੋਇਆ, ਵਰਕ ਹੋਇਆ ਹੋਇਆ ਹੈਗਾ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ। ਇਹਦੇ ਨਾਲ ਦੇ ਸੂਟ ਸੇਲ ਹੋ ਗਏ, ਆਪਾਂ ਤੋਂ ਵੀਡੀਓ ਨਹੀਂ ਪਈ ਹੈਗੀ, ਸਿਰਫ ਦੋ ਸੂਟ ਹੈਗੇ ਨੇਗੇ। ਇੱਕ ਹੈਗਾ ਗਾ ਪੀਚ ਕਲਰ ਦਾ, ਸਟੱਫ ਬਹੁਤ ਜ਼ਿਆਦਾ ਸੋਹਣਾ ਹੈਗਾ। ਇਹਦੇ ਨਾਲ ਹੈਗੀ ਆ ਪੀਚ ਬਾਟਮ। ਤੁਸੀਂ ਵਰਕ ਵੀ ਕਰਵਾ ਸਕਦੇ ਹੋ ਬਾਟਮ ਦੇ ਉੱਪਰ ਐਵੇਂ ਦਾ, ਜਿੱਦਾਂ ਸ਼ਰਟ ਦੇ ਵਿੱਚ ਹੋਇਆ ਹੋਇਆ ਹੈਗਾ, ਐਵੇਂ ਤੁਸੀਂ ਵਰਕ ਕਰਵਾ ਸਕਦੇ ਹੋਗੇ ਪੌਂਚਿਆਂ ਤੇ। ਬਾਈ ਸੌ ਇਹਦਾ ਪ੍ਰਾਈਸ ਹੈ, ਸਾਢੇ ਬਾਈ ਸੌ ਵਿਦ ਸ਼ਿਪਿੰਗ ਹੈ, ਐਕਸਟਰਾ ਸ਼ਿਪਿੰਗ ਕੋਈ ਨਹੀਂ ਹੈਗੀ। ਸਕਰੀਨਸ਼ਾਟ ਲੈ ਲਓ ਜੀ ਤੇ WhatsApp ਤੇ ਮੈਸੇਜ ਕਰ ਦਿਓ, ਪ੍ਰਾਈਸ ਆਪਾਂ ਦੱਸਤਾ। ਇੱਕ ਮੇਰੇ ਵੀਅਰ ਕੀਤਾ ਹੋਇਆ ਸੀ ਰੈੱਡ ਸੂਟ, ਉਹਦੇ ਨਾਲ ਦਾ ਸੂਟ ਬਣ ਕੇ ਆਇਆਗਾ। ਸੇਮ ਸੂਟ ਆਪਾਂ ਰੈਡੀ ਕੀਤਾ ਹੈਗਾ ਕਿਸੇ ਭੈਣ ਦਾ, ਬਹੁਤ ਹੀ ਜ਼ਿਆਦਾ ਸੋਹਣਾ। ਦੇਖੋ ਔਰਗੈਂਜ਼ਾ ਲਗਾ ਕੇ। ਇਹ ਹੈਗਾ ਜੀ ਘੇਰੇ ਦਾ ਘੇਰੇ, ਇਹ ਹੈਗਾ ਘੇਰਾ। ਦੇਖੋ ਤੁਸੀਂ ਚੈੱਕ ਕਰ ਸਕਦੇ ਹੋਗੇ ਵਰਕ, ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣੀ ਹੈਗੀ। ਤੇ ਇਹ ਹੈਗੀਆਂ ਨੇ ਜੀ ਬਾਹਾਂ। ਸਕਰੀਨਸ਼ਾਟ ਲੈ ਲਓ ਜੇ ਤੁਸੀਂ ਬਣਵਾਉਣਾ ਚਾਹੁੰਦੇ ਹੋ, ਇਹਨੂੰ ਕਿਸੇ ਵੀ ਫੈਬਰਿਕ ਤੇ ਬਣਵਾ ਸਕਦੇ ਹੋਗੇ। ਠੀਕ ਹੈ ਜੀ। ਇੱਕ ਆਪਾਂ ਨੂੰ ਮੈਸੇਜ ਆਇਆ ਸੀ ਵੀ ਠੀਕ ਰੇਟ ਦੇ ਵਿੱਚ ਸੂਟ, ਹਨਾ ਜੀ, ਇਹ ਹੈਗੇ ਨੇ ਠੀਕ ਰੇਟ ਦੇ ਵਿੱਚ ਸੂਟ। ਬਹੁਤ ਹੀ ਜ਼ਿਆਦਾ ਸੋਹਣਾ ਆਰਾਮਦਾਇਕ ਫੈਬਰਿਕ ਹੈਗਾ, ਤੁਸੀਂ ਲੈਣਾ ਚਾਹੁੰਦੇ ਹੋ ਰਖਵਾ ਸਕਦੇ ਹੋਗੇ। ਇਹਦੇ ਵਿੱਚ ਆਪਣੇ ਕੋਲੇ ਬਸ ਤਿੰਨ ਸੂਟ ਅਵੇਲੇਬਲ ਨੇਗੇ। ਇੱਕ ਇਹ ਔਰੇਂਜ ਕਲਰ ਹੈਗਾ, ਡਾਰਕ ਕਲਰ ਨਹੀਂ ਹੈਗੇ, ਲਾਈਟ ਹੀ ਨੇਗੇ। ਗਰਮੀਆਂ ਦੇ ਵਿੱਚ ਤੁਸੀਂ ਪਾ ਸਕਦੇ ਹੋਗੇ ਇਹਨਾਂ ਨੂੰ। ਸੈਕਿੰਡ ਕਲਰ ਹੈਗਾ ਗਾ ਮਜੈਂਟਾ। ਤੁਸੀਂ ਘਰੇ ਜਿਵੇਂ ਮਰਜ਼ੀ ਇਹਨਾਂ ਨੂੰ ਪਾਓ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਤੇ ਤੀਜਾ ਕਲਰ ਹੈਗਾ ਇਹਦੇ ਵਿੱਚ ਮਸਟਰਡ ਜਿਹਾ। ਇਸ ਤੋਂ ਬਾਅਦ ਜੀ ਇਹ ਵਾਲੇ ਵੀ ਠੀਕ ਰੇਟ ਦੇ ਵਿੱਚ ਸੂਟ ਨੇਗੇ। ਇਹ ਸੋਲਡ ਹੋਏ ਹੋਏ ਨੇਗੇ, ਆਪਾਂ ਤੁਹਾਨੂੰ ਮੰਗਵਾ ਕੇ ਦੇ ਦਾਂਗੇ। ਮੈਂ ਤੁਹਾਨੂੰ ਇੱਕ ਵਾਰ ਪ੍ਰਿੰਟ ਚੈੱਕ ਕਰਵਾ ਰਹੀ ਹਾਂ। ਇਹ ਵਾਲੇ ਹੈਗੇ ਨੇ ਇਸ ਟਾਈਮ, ਆਹ ਵਾਲੇ ਸੋਲਡ ਹੋਏ ਹੋਏ ਨੇਗੇ, ਲੈ ਗਈਆਂ ਭੈਣਾਂ ਇਹ ਪਹਿਲਾਂ ਹੀ ਫੋਟੋ ਤੇ ਸਿਲੈਕਟ ਕਰਕੇ। ਤੇ ਇੱਕ ਇਹਦੇ ਵਿੱਚ ਹੈਗਾ ਗਾ ਇਹ ਵਾਲਾ, ਦੇਖੋ। ਆਪਾਂ ਠੀਕ ਰੇਟ ਦੇ ਵਿੱਚ ਅੱਗੇ ਵੀ ਫੈਬਰਿਕ ਲੈ ਕੇ ਆਵਾਂਗੇ, ਪਰ ਫਿਲਹਾਲ ਆਪਾਂ ਨਹੀਂ ਲਿਆਂਦਾ। ਮੈਚਿੰਗ ਸੂਟ। ਤੇ ਜਿਹੜੀ ਆਪਾਂ ਕੱਲ ਵੀਡੀਓ ਪਾਈ ਸੀਗੀ ਬਲੈਕ ਸੂਟ ਦੀ ਪ੍ਰਿੰਟ ਦੀ, ਉਹ ਸੋਲਡ ਹੋ ਚੁੱਕੇ ਨੇਗੇ। ਹੁਣ ਕੋਈ ਵੀ ਮੈਸੇਜ ਨਾ ਕਰਿਓ, ਉਹ ਉਹਦਾ ਸਕਰੀਨ ਸਕਰੀਨਸ਼ਾਟ ਨਾ ਭੇਜਿਓ ਆਪਾਂ ਨੂੰ। ਉਹ ਆਪਣੇ ਕੋਲ ਇੱਕ ਵੀ ਸੂਟ ਨਹੀਂ ਹੈਗਾ ਹੁਣ, ਕੱਲ ਹੀ ਸੂਟ ਉਹ ਨਾਲ ਦੀ ਨਾਲ ਸੋਲਡ ਹੋ ਗਏ ਸੀਗੇ। ਆਪਣੇ ਨਾਲ ਦੀ ਨਾਲ ਸੂਟ ਰਖਵਾ ਲਿਆ ਕਰੋ, ਕੋਈ ਵੀ ਤੁਹਾਨੂੰ ਪ੍ਰਿੰਟ ਪਸੰਦ ਆਉਂਦਾ ਹੈਗਾ ਤੇ ਸੋਲਡ ਹੋ ਜਾਂਦੇ ਨੇ ਜੀ। ਆਪਣੇ ਅੱਧੇ ਘੰਟੇ ਦੇ ਵਿੱਚ ਹੀ ਹੋ ਗਏ ਸੀਗੇ ਕੱਲ ਉਹ ਸਾਰੇ ਸੂਟ ਸੋਲਡ।
ਬਲੈਕ ਸੂਟ, ਬਲੈਕ ਦੇ ਵਿੱਚ ਤਾਂ ਨਹੀਂ, ਇਹ ਹੋਰ ਡਿਫਰੈਂਟ ਪ੍ਰਿੰਟ ਹੈਗਾ ਤੇ ਉਸੇ ਪ੍ਰਾਈਸ ਹੈਗਾ ਸਾਢੇ ਅੱਠ ਸੌ। ਤੁਸੀਂ ਲੈਣਾ ਚਾਹੁੰਦੇ ਹੋਗੇ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰਕੇ ਆਪਣਾ ਫਟਾਫਟ, ਬਸ ਆਪਣੇ ਕੋਲ ਇਹ ਸੂਟ ਰਹਿ ਗਿਆ, ਤੇ ਲੈ ਸਕਦੇ ਹੋਗੇ। ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਹੈਗਾ, ਤੁਸੀਂ ਸਕਰੀਨਸ਼ਾਟ ਤੇ ਮੈਸੇਜ ਸਕਰੀਨਸ਼ਾਟ ਭੇਜਣਾ ਹੈਗਾ WhatsApp ਤੇ, ਤੇ ਜਦੋਂ ਤੁਹਾਡਾ ਆਰਡਰ ਕਨਫਰਮ ਹੋ ਗਿਆ ਫਿਰ ਆਪਾਂ ਕਾਲ ਤੇ ਗੱਲ ਕਰਾਂਗੇ। ਉਸ ਤੋਂ ਪਹਿਲਾਂ ਤੁਸੀਂ ਜਿੰਨੀਆਂ ਮਰਜ਼ੀ ਕਾਲਸ ਕਰ ਲਓ, ਆਪਾਂ ਕੋਈ ਵੀ ਫੋਨ ਤੁਹਾਡਾ ਪਿਕ ਨਹੀਂ ਕਰਾਂਗੇ, ਕਿਉਂਕਿ ਫਰਾਡ ਬਹੁਤ ਕਾਲਸ ਆ ਰਹੇ ਨੇਗੇ ਤੇ YouTube ਦੇ ਉੱਪਰ ਆਪਣਾ ਨੰਬਰ ਚੱਕ ਲੈਂਦੇ ਨੇਗੇ, ਬਸ ਉਹ ਤੇ ਫੋਨ ਕਰੀ ਜਾਂਦੇ ਨੇ। ਤਾਂ ਕਰਕੇ ਆਪਾਂ ਹੁਣ ਡਾਇਰੈਕਟ ਫੋਨ ਨੇਗੇ ਜਿਹੜੇ ਆਪਾਂ ਕੋਈ ਵੀ ਕਿਸੇ ਵੀ ਭੈਣ ਦਾ ਨਹੀਂ ਚੱਕਦੇ, ਉਹਦੇ ਲਈ ਬਹੁਤ ਬਹੁਤ ਸੌਰੀ ਹਨਾ। ਤੁਸੀਂ WhatsApp ਤੇ ਗੱਲ ਕਰ ਸਕਦੇ ਹੋਗੇ, WhatsApp ਤੇ ਆਪਣਾ ਆਰਡਰ ਫਾਈਨਲ ਕਰਕੇ ਵੌਇਸ ਮੈਸੇਜ ਭੇਜ ਦਿਆ ਕਰੋ ਤੇ ਫਿਰ ਆਪਾਂ ਤੁਹਾਨੂੰ ਦੱਸ ਦਿਆ ਕਰਾਂਗੇ। ਜੋ ਵੀ ਤੁਹਾਡਾ ਕੰਮ ਹੋਇਆ ਕਰੂਗਾ ਆਪਾਂ ਸਮਝ ਲਿਆ ਕਰਾਂਗੇ, ਜਿੱਦਾਂ ਤੁਸੀਂ ਰੈਡੀ ਕਰਵਾਉਣਾ ਹੈਗਾ ਉੱਦਾਂ ਆਪਾਂ ਤੁਹਾਨੂੰ ਰੈਡੀ ਕਰਵਾ ਕੇ ਦੇ ਦਿਆ ਕਰਾਂਗੇ। ਉਮੀਦ ਕਰਦੀ ਹਾਂ ਅੱਜ ਵਾਲੇ ਤੁਹਾਨੂੰ ਸੂਟ ਪਸੰਦ ਆਏ ਹੋਣਗੇ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਇਦਾਂ ਹੀ ਵੀਡੀਓ ਨੂੰ ਪਿਆਰ ਦਿੰਦੇ ਰਹੋ। ਤੁਹਾਡਾ ਬਹੁਤ ਬਹੁਤ thank you ਤੇ ਇਦਾਂ ਹੀ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ, ਇਦਾਂ ਹੀ ਆਪਾਂ ਤੋਂ ਸੋਹਣੇ ਸੋਹਣੇ ਸੂਟ ਲੈਂਦੇ ਰਹੋ। ਤੇ ਵਰਕ ਵਗੈਰਾ ਕਰਾਉਣੇ ਨੇਗੇ, ਕੋਈ ਵੀ ਦੇਸਾਂ ਵਿਦੇਸ਼ਾਂ ਦੇ ਵਿੱਚ ਭੈਣ ਬੈਠੀ ਹੈ, ਆਪਾਂ ਤੋਂ ਫੁਲਕਾਰੀਜ਼ ਵਗੈਰਾ ਰੈਡੀ ਕਰਵਾਉਣੀਆਂ ਨੇਗੀਆਂ। ਇੱਕ ਆਪਾਂ ਨੂੰ ਮੈਸੇਜ ਆਉਂਦੇ ਹੁੰਦੇ ਨੇ, ਤੁਸੀਂ ਫੁਲਕਾਰੀਜ਼ ਦੀਆਂ ਵੀ ਫੋਟੋਆਂ ਭੇਜੋ। ਐਵੇਂ ਆਪਣੇ ਕੋਲ ਕੋਈ ਵੀ ਫੋਟੋ ਨਹੀਂ ਹੁੰਦੀ, ਕਿਉਂਕਿ ਹਰ ਇੱਕ ਮਤਲਬ ਡਿਜ਼ਾਈਨ ਹੈ, ਜਦੋਂ ਆਪਣਾ ਡਿਜ਼ਾਈਨ ਦਿੰਦੇ ਨੇਗੇ ਆਪਾਂ ਉਵੇਂ ਰੈਡੀ ਕਰ ਦਿਆਂਗੇ। ਪਰ ਜਿਹੜੀਆਂ ਹੁਣ ਫੁਲਕਾਰੀਜ਼ ਆਪਣੀਆਂ ਰੈਡੀ ਹੋ ਰਹੀਆਂ ਨੇ, ਹੈਂਡ ਵਰਕ ਦੇ ਵਿੱਚ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ, ਕਿਉਂਕਿ ਹੈਂਡ ਦੇ ਨਾਲ ਸਾਰਾ ਕੰਮ ਹੋਣਾ ਹੁੰਦਾ ਹੈਗਾ। ਉਹ ਆਪਾਂ ਵੀਡੀਓ ਤੁਹਾਡੇ ਲਈ ਜ਼ਰੂਰ ਲੈ ਕੇ ਆਵਾਂਗੇ। ਤੇ ਕੋਈ ਵੀ ਤੁਸੀਂ ਆਪਣਾ ਡਿਜ਼ਾਈਨ ਹੁੰਦਾ ਨਾ, ਉਹ ਸ਼ੇਅਰ ਕਰ ਦਿਆ ਕਰੋ, ਤੇ ਜਾਂ ਤੁਹਾਨੂੰ ਕਿਤੋਂ ਵੀ ਤੁਹਾਨੂੰ ਕੋਈ ਵੀ ਸੂਟ ਠੀਕ ਰੇਟ 'ਚ ਮਿਲ ਰਿਹਾ, ਤੁਸੀਂ ਜੀ ਸਦਕੇ ਉੱਥੋਂ ਲੈ ਸਕਦੇ ਹੋਗੇ। ਆਪਣੇ ਕੋਲੋਂ ਕੋਈ ਇਹ ਨਹੀਂ ਹੈਗਾ ਵੀ ਤੁਸੀਂ ਆਪਾਂ ਤੋਂ ਹੀ ਲੈਣਾ ਗਾ। ਤੇ ਜ਼ਰੂਰ ਤੁਸੀਂ ਹਨਾ ਤੁਹਾਡੇ ਦੋ ਪੈਸੇ ਜਿੱਥੋਂ ਬਚਦੇ ਨੇ ਬਚਾਓ ਜੀ। ਤੇ ਪਰ ਆਪਾਂ ਜਿਹੜਾ ਕੰਮ ਹੈਗਾ ਹਨਾ, ਆਪਾਂ ਵੀ ਸਾਰਾ ਦਿਨ ਫਿਰਦੇ ਆਂਗੇ, ਦੋ ਪੈਸੇ ਬਚਾਉਣ ਲਈ ਹੀ ਫਿਰਦੇ ਆਂਗੇ ਤੇ ਆਪਾਂ ਜਿਹੜਾ ਕੰਮ ਕਰ ਰਹੇ ਆਂਗੇ। ਪਰ ਆਪਣੇ ਜਿਹੜੇ ਰੇਟ ਨੇਗੇ ਬਿਲਕੁਲ ਸਹੀ ਨੇਗੇ, ਪਰ ਜੇ ਕਿਸੇ ਨੂੰ ਰੇਟ ਜ਼ਿਆਦਾ ਲੱਗ ਰਹੇ ਨੇਗੇ, ਉਹ ਆਪਣੇ ਸ਼ਹਿਰ ਦੇ ਵਿੱਚੋਂ ਜਿੱਥੋਂ ਮਰਜ਼ੀ ਲੈ ਸਕਦੇ ਹੋਗੇ ਠੀਕ ਰੇਟ ਦੇ ਵਿੱਚ। ਆਪਾਂ ਇਸ ਤੋਂ ਹਲਕੀ ਕੁਆਲਿਟੀ ਵਾਲਾ ਕੱਪੜਾ ਤਾਂ ਨਹੀਂ ਲੈ ਕੇ ਆਉਂਦੇ, ਕਿਉਂਕਿ ਤੁਹਾਡੇ ਸ਼ਹਿਰਾਂ ਦੇ ਵਿੱਚ ਹੁੰਦਾ ਜੀ, ਤੁਸੀਂ ਜਿੱਥੋਂ ਮਰਜ਼ੀ ਲੈ ਸਕਦੇ ਹੋਗੇ। ਸਟਿਚਿੰਗ ਅਵੇਲੇਬਲ ਹੈਗੀ ਹੈ, ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋਗੇ। ਤੇ ਆਪਣੇ ਲਵੇ ਬਹੁਤ ਫੈਬਰਿਕ ਹੈਗਾ, ਜਿਹੜੇ ਆਪਣੇ ਪ੍ਰਿੰਟ ਸੂਟਾਂ ਦੀ ਸਟਾਰਟਿੰਗ ਹੈਗੀ ਅੱਠ ਸੌ ਤੋਂ ਹੈਗੀ, ਤੇ ਅੱਠ ਸੌ ਤੋਂ ਲੈ ਕੇ ਆਪਣੇ ਸੂਟਾਂ ਦੀ ਸਟਾਰਟ ਮਤਲਬ ਐਂਡ ਹੈਗਾ ਗਾ ਟੀਸਟਾ ਬ੍ਰਾਂਡ ਦੇ ਜਿਹੜੇ ਸੂਟ ਨੇਗੇ ਉੱਥੋਂ ਤੱਕ, ਮਤਲਬ ਵਿਦਆਊਟ ਦੁਪੱਟੇ ਨੇਗੇ ਪੱਚੀ ਸੌ ਤੱਕ ਐਂਡ ਹੈਗਾ ਆਪਣੇ ਸੂਟਸ ਦਾ। ਜਿਹੜੇ ਦੁਪੱਟਿਆਂ ਨਾਲ ਨੇਗੇ ਉਹ ਤਿੰਨ ਹਜ਼ਾਰ, ਪੈਂਤੀ ਸੌ, ਚਾਰ ਹਜ਼ਾਰ ਤੱਕ ਦੇ ਨੇਗੇ, ਇੱਥੇ ਤੱਕ ਦੇ ਨੇ ਜੀ। ਮੈਂ ਤੁਹਾਨੂੰ ਵੀਡੀਓ ਦੇ ਵਿੱਚ ਵੀ ਦੱਸਦਾ। ਬਾਕੀ ਆਪਾਂ ਵੀਡੀਓ ਤੁਹਾਨੂੰ ਅਪਲੋਡ ਕਰਦੇ ਰਹਿੰਦੇ ਹਾਂ ਡੇਲੀ, ਤੇ ਡੇਲੀ ਤੁਸੀਂ ਚੈੱਕ ਕਰਦੇ ਰਿਹਾ ਕਰੋ ਵੀਡੀਓ। ਫੈਬਰਿਕ ਜਿਹੜਾ ਕੁਆਲਿਟੀ ਹੈਗੀ ਇੱਕ ਨੰਬਰ ਹੈ, ਬਹੁਤ ਸੌਫਟ ਕੱਪੜਾ ਹੁੰਦਾ ਹੈਗਾ, ਤੇ ਇਹ ਵੀ ਜਿਹੜਾ ਕੱਪੜਾ ਹੈਗਾ ਬਹੁਤ ਜ਼ਿਆਦਾ ਸੋਹਣਾ ਹੈਗਾ, ਤੇ ਇਹਨਾਂ ਤੇ ਲਾਈਨਿੰਗ ਕਿਸੇ ਤੇ ਨਹੀਂ ਲੱਗਦੀ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਦਿਓ। ਤੇ ਮੈਂ ਬਾਰ-ਬਾਰ ਕਹਿ ਰਹੀ ਹਾਂ, ਡਾਇਰੈਕਟ ਕਾਲ ਨਾ ਕਰਿਓ, ਮੈਂ ਕੋਈ ਵੀ ਫੋਨ ਪਿਕ ਨਹੀਂ ਕਰਨਾ ਹੈਗਾ, ਉਹਦੇ ਲਈ ਸੌਰੀ ਹਨਾ, ਮੈਂ ਤੁਹਾਨੂੰ ਦੱਸ ਚੁੱਕੀ ਹਾਂਗੀ। ਤੇ ਆਪਣਾ ਆਰਡਰ ਹੈ ਜਿਹੜਾ WhatsApp ਤੇ ਹੀ ਕਨਫਰਮ ਕਰਿਓ ਫੋਟੋ ਭੇਜ ਕੇ। ਤੇ ਜਦੋਂ ਤੁਸੀਂ ਮੈਸੇਜ ਕਰਦੇ ਹੋਗੇ, ਥੋੜਾ ਟਾਈਮ ਵੇਟ ਕਰਿਆ ਕਰੋ। ਕਈ ਵਾਰ ਮੇਰੇ ਤੋਂ ਨਾਲ ਦੀ ਨਾਲ ਰਿਪਲਾਈ ਹੋ ਜਾਂਦਾ, ਕਈ ਵਾਰ ਨਹੀਂ ਹੁੰਦਾ ਮੈਸੇਜ ਅੱਧਾ ਪੌਣਾ ਘੰਟਾ ਘੰਟਾ, ਕਈ ਵਾਰ ਸੀਨ ਨਹੀਂ ਆਪਾਂ ਕਰਦੇ ਟਾਈਮ, ਕਈ ਵਾਰ ਆਪਾਂ ਕੰਮਕਾਰ ਕਰਦੇ ਹੁੰਦੇ ਆਂਗੇ, ਫੋਨ ਵਗੈਰਾ ਇੱਧਰ ਉੱਧਰ ਹੁੰਦੇ ਨੇਗੇ, ਬੱਚਿਆਂ ਕੋਲੇ ਹੁੰਦਾ ਫੋਨ ਕਈ ਵਾਰ। ਜਦੋਂ ਵੀ ਮੈਂ ਫੋਨ ਦੇਖਦੀ ਆਂਗੀ, ਚੈੱਕ ਕਰਦੀ ਆਂਗੀ, ਤਾਂ ਮੈਂ ਤੁਹਾਡਾ ਰਿਪਲਾਈ ਜ਼ਰੂਰ ਕਰਦੀ ਆਂਗੀ। ਉਮੀਦ ਕਰਦੀ ਹਾਂ ਸਾਡੇ ਸੂਟ ਪਸੰਦ ਆਏ ਹੋਣਗੇ, ਸੋਹਣਾ ਲੱਗਿਆ ਹੋਊਗਾ ਫੈਬਰਿਕ, ਤੇ ਇੱਕ ਲਾਈਕ ਜ਼ਰੂਰ ਕਰਿਆ ਕਰੋ ਤੇ ਤੁਹਾਡੀ ਭੈਣ ਦਾ ਹੌਸਲਾ ਵੱਧਦਾ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿਵੇਂ ਦੇ ਸੂਟ ਲੱਗੇ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।